ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹਨਾਂ ਤਿੰਨਾਂ ਬਿਨਾਂ ਸਾਡਾ ਮਨੁੱਖੀ ਜੀਵਨ ਅਧੂਰਾ ਹੈ। ਅਸੀਂ ਸਭ ਜਾਣਦੇ ਹਾਂ ਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਜਿਸ ਦਾ ਕਾਰਨ ਹੈ ਵੱਧ ਰਿਹਾ ਪ੍ਰਦੂਸ਼ਣ, ਘਟ ਰਹੇ ਪੇੜ ਪੌਦੇ। ਸਾਨੂੰ ਸਭ ਨੂੰ ਰੋਜ਼ਾਨਾ ਨਹੀਂ ਤਾਂ ਪਰ ਮਹੀਨੇ ਦੇ ਵਿੱਚ ਇੱਕ ਜਾਂ ਦੋ ਬੂਟੇ ਲਗਾਉਣੇ ਚਾਹੀਦੇ ਹਨ। ਇਸ ਤਰ੍ਹਾਂ ਦਾ ਹੀ ਉਪਰਾਲਾ ਡਾਕਟਰ ਸੁਨੰਦਨ ਸੂਦ ਦੇ ਵੱਲੋਂ ਗਾਂਧੀ ਪਾਰਕ ਦੇ ਵਿੱਚ ਬੂਟੇ ਲਗਾ ਕੇ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਸਾਰਿਆਂ ਨੂੰ ਹਰ ਖੁਸ਼ੀ ਦੇ ਮੌਕੇ ਤੇ ਬੂਟੇ ਲਗਾਉਣੇ ਚਾਹੀਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਮੇਰੀ ਹੌਬੀ ਹੈ, ਮੈਨੂੰ ਬੂਟੇ ਲਗਾ ਕੇ ਬਹੁਤ ਖੁਸ਼ੀ ਮਿਲਦੀ ਹੈ। ਸਾਡੇ ਚੈਨਲ ਵੱਲੋਂ ਸਭ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਸਾਨੂੰ ਸਾਰਿਆਂ ਨੂੰ ਇੱਕ ਨਾ ਇੱਕ ਬੂਟਾ ਜ਼ਰੂਰ ਲਗਾਉਣਾ ਚਾਹੀਦਾ ਹੈ। ਲੋਕਾਂ ਨੂੰ ਵੀ ਅਪੀਲ ਕੀਤੀ ਜਾਂਦੀ ਹੈ ਕਿ ਜੇਕਰ ਨਗਰ ਕੌਂਸਲ ਦੇ ਵੱਲੋਂ ਵੀ ਇਹ ਵੱਡਾ ਉਪਰਾਲਾ ਕੀਤਾ ਜਾਂਦਾ ਹੈ, ਗਾਂਧੀ ਪਾਰਕ ਦੇ ਵਿੱਚ ਜਿੱਥੇ ਨਗਰ ਕੌਂਸਲ ਦੇ ਵੱਲੋਂ ਬੂਟੇ ਲਗਾਏ ਗਏ ਨੇ ਅਤੇ ਕੁਝ ਲੋਕਾਂ ਦੇ ਵੱਲੋਂ ਵੀ ਉਪਰਾਲਾ ਬੂਟੇ ਲਗਾ ਕੇ ਕੀਤੇ ਜਾਂਦਾ ਹੈ। ਸਾਨੂੰ ਸਾਰਿਆਂ ਨੂੰ ਬੂਟਿਆਂ ਦੀ ਸਾਂਭ ਸੰਭਾਲ ਕਰਨੀ ਚਾਹੀਦੀ ਹੈ, ਇਹਨਾਂ ਨੂੰ ਤੋੜਨਾ ਨਹੀਂ ਚਾਹੀਦਾ। ਜੇਕਰ ਬਾਰਿਸ਼ ਹੁੰਦੀ ਹੈ ਤਾਂ ਬੂਟੇ ਵਧਣ ਦੇ ਵਿੱਚ ਖੁਸ਼ੀ ਮਹਿਸੂਸ ਕਰਦੇ ਨੇ, ਕਿਉਂਕਿ ਪੇੜ ਪੌਦਿਆਂ ਨੂੰ ਪਾਣੀ ਮਿਲਦਾ ਹੈ। ਸਾਨੂੰ ਪੌਦਿਆਂ ਤੋਂ ਕਈ ਵਸਤੂਆਂ ਮਿਲਦੀਆਂ ਹਨ, ਜਿਵੇਂ ਫਲ ਆਦਿ, ਆਕਸੀਜਨ ਜੋ ਸਾਨੂੰ ਸਾਹ ਲੈਣ ਦੇ ਵਿੱਚ ਕੰਮ ਕਰਦੀ ਹੈ। ਆਓ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਔਰ ਕੀ ਕਹਿ ਰਹੇ ਨੇ ਪੌਦਿਆਂ ਬਾਰੇ ਡਾਕਟਰ ਸੁਨੰਦਨ ਸੂਦ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਦੇਖੋ, ਇਸ ਵੇਲੇ ਸਮੇਂ ਦੀ ਬਹੁਤ ਵੱਡੀ ਲੋੜ ਆ ਜੋ ਇਸ ਵੇਲੇ ਆਲ ਓਵਰ ਇੰਨੀ ਗਰਮੀ ਪੈ ਰਹੀ ਹੈ। ਦੇਖੋ, ਉਹ ਸਾਰਾ ਵਾਤਾਵਰਨ ਜਿਹੜਾ ਇੰਨਾ ਜ਼ਿਆਦਾ ਪੋਲਿਊਸ਼ਨ ਜਿਹੜਾ ਹੋਇਆ, ਉਹਦੀ ਵਜ੍ਹਾ ਕਰਕੇ ਆ। ਉਸ ਚੀਜ਼ ਨੂੰ ਮੁਕਾਉਣ ਵਾਸਤੇ ਸਿਰਫ ਇੱਕੋ ਹੀ ਚੀਜ਼ ਆ ਕਿ ਰੁੱਖ ਹੀ ਸਾਨੂੰ ਉਸ ਚੀਜ਼ ਦਾ ਜਿਹੜਾ ਉਹ ਉਸ ਗਰਮੀ ਤੋਂ ਬਚਾਉਣ ਵਾਸਤੇ ਸਾਨੂੰ ਆਸਰਾ ਦੇ ਸਕਦੇ ਆ। ਸੋ ਗੁਰਬਾਣੀ 'ਚ ਵੀ ਲਿਖਿਆ ਵਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਔਰ ਇਹਨਾਂ ਤਿੰਨਾਂ ਚੀਜ਼ਾਂ ਨੂੰ ਪਵਿੱਤਰ ਰੱਖਣ ਵਾਸਤੇ ਸਭ ਤੋਂ ਜ਼ਰੂਰੀ ਬੂਟਿਆਂ ਦੀ ਮਤਲਬ ਸਾਨੂੰ ਮਤਲਬ ਲੋੜ ਆ ਔਰ ਉਹੀ ਉਪਰਾਲਾ ਅਸੀਂ ਕਰਨ ਜਾ ਰਹੇ ਜਿੰਨੀ ਕੁ ਸਾਡੀ ਹਿੰਮਤ ਆ। ਅਸੀਂ ਕੋਈ ਪਬਲਿਸਿਟੀ ਵਾਸਤੇ ਨਹੀਂ। ਸਾਵਣ ਦਾ ਮਹੀਨਾ ਚੱਲ ਰਿਹਾ, ਆਉਣ ਵਾਲਾ ਮਤਲਬ ਦਿਨ ਜਿਹੜੇ ਸਾਉਣ ਭਾਦੋਂ ਦੇ ਬਰਸਾਤਾਂ ਦੇ ਦਿਨ ਵਾ ਔਰ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਲਾਏ ਬੂਟੇ ਆ, ਉਹ ਬਹੁਤ ਮੈਕਸੀਮਮ ਜਿਹੜੀ ਉਹਨਾਂ ਦੀ ਗਰੋਥ ਦੇ ਚਾਂਸਸ ਵੱਧ ਜਾਂਦੇ ਆ, ਕਿਉਂਕਿ ਕਹਿੰਦੇ ਮਾਲੀ ਦਾ ਕੰਮ ਪਾਣੀ ਲਾਉਣਾ, ਭਰ ਭਰ ਮਸ਼ਕਾਂ ਲਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਸਾਡੀ ਡਿਊਟੀ ਆ ਬੂਟੇ ਲਾਉਣੇ, ਚਲਾਉਣਾ ਮਾਲਕ ਦਾ ਕੰਮ ਆ। ਸੋ ਅਸੀਂ ਆਪਣੀ ਡਿਊਟੀ ਜ਼ਿੰਮੇਵਾਰੀ ਸਮਝਦੇ ਹੋਏ ਉਹ ਅੱਜ ਅਸੀਂ ਪਾਰਕ ਦੇ ਵਿੱਚ ਬੇਲ ਪੱਤਰ ਦੇ ਬੂਟੇ ਲਾ ਰਹੇ ਹਾਂ। ਤੋ ਉਪਰਾਲਾ ਵਾ, ਬਾਕੀ ਪ੍ਰਭੂ ਕਿਰਪਾ ਕਰਨ ਕਿ ਇਹਨਾਂ ਨੂੰ ਵਧਾਉਣ ਫੁਲਾਉਣ ਤੇ ਸਾਰੀ ਕਾਇਨਾਤ ਵਾਸਤੇ ਜਿਹੜੇ ਮਦਦਗਾਰ ਹੋਣ।
ਹੋਰ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਜਿੱਦਾਂ ਕਿ ਕਾਫੀ ਜਿਹੜੇ ਆ ਬੂਟੇ ਜਿਹੜੇ ਆ, ਜਾਂ ਬਾਬਾ ਸੇਵਾ ਸਿੰਘ ਦੀ ਗੱਲ ਕੀਤੀ, ਤੁਹਾਡੇ ਵੱਲੋਂ ਗੱਲ ਕੀਤੀ ਜਾਵੇ, ਤੁਸੀਂ ਵੀ ਪਾਰਕ 'ਚ ਆ ਕੇ ਬੈਠੇ, ਕਾਫੀ ਜਿਹੜੇ ਨੇ ਬੂਟੇ ਜਿਹੜੇ ਨੇ ਲਗਾਉਂਦੇ ਜੀ।
ਦੇਖੋ, ਸਵੇਰ ਦਾ ਸਾਡੇ ਇੱਕ ਸੈਰ ਦਾ ਗਰੁੱਪ ਆ ਔਰ ਅਸੀਂ ਉਹਦੇ ਵਿੱਚ ਇੱਕ ਤਹੱਈਆ ਕੀਤਾ ਆ, ਸਾਰਿਆਂ ਨੂੰ ਮੈਸੇਜ ਵੀ ਦੇਈਦਾ, ਕਿਸੇ ਦਾ ਬਰਥਡੇ, ਕਿਸੇ ਦੀ ਮੈਰਿਜ ਐਨੀਵਰਸਰੀ ਜਾਂ ਕੋਈ ਵੀ ਸ਼ੁਭ ਦਿਨ, ਤਿਉਹਾਰ ਆ, ਕੋਈ ਗੁਰਪੁਰਬ ਆ, ਕੋਈ ਕਿਸੇ ਵੀ ਤਰ੍ਹਾਂ ਦਾ ਪਵਿੱਤਰ ਦਿਹਾੜਾ, ਅਸੀਂ ਉਹਦੇ ਵਿੱਚ ਗਰੁੱਪ ਨੇ ਫੈਸਲਾ ਕੀਤਾ ਕਿ ਜਦੋਂ ਵੀ ਕੋਈ ਕਿਸੇ ਦੀ ਚੀਜ਼ ਦੀ ਸੈਲੀਬ੍ਰੇਸ਼ਨ ਕਰਨੀ ਹੈ ਤੇ ਕੋਸ਼ਿਸ਼ ਕਰੋ ਭਾਵੇਂ ਇੱਕ ਬੂਟਾ ਹੀ ਉਸ ਦਿਨ ਲਾਓ। ਔਰ ਇਹੀ ਮੈਸੇਜ ਦਿੰਦੇ ਆ ਵੀ ਲੋਕ ਆਪਣੇ ਜਨਮ ਦਿਨ ਤੇ ਐਨੀਵਰਸਰੀ ਤੇ ਕੇਕ ਕੱਟਦੇ ਆ, ਪਾਰਟੀਆਂ ਕਰਦੇ, ਪਰ ਕਿਰਪਾ ਕਰਕੇ ਇੱਕ ਬੂਟਾ ਲਾ ਦਿਆ ਕਰੋ। ਆਪਣੇ ਜੀਵਨ ਵਿੱਚ ਜਨਮ ਤੋਂ ਲੈ ਕੇ ਤੇ ਮਰਨ ਤੱਕ ਬੂਟਿਆਂ ਦੀ ਬਹੁਤ ਲੋੜ ਆ, ਦਰਖਤਾਂ ਦੀ ਬਹੁਤ ਲੋੜ ਆ। ਸੋ ਉਸ ਦਰਖਤ ਨੂੰ ਪਲੀਜ਼ ਲਾ ਦਿਆ ਕਰੋ।
ਜਿਵੇਂ ਕਿ ਤੁਸੀਂ ਬੂਟੇ ਲਾ ਰਹੇ ਜੇ, ਲੋਕ ਕਈ ਆ ਕੇ ਜਾਂ ਅੰਦਰ ਜਾਨਵਰ ਕਾਫੀ ਵੜਦੇ ਆ, ਪਰ ਇੱਕ ਨਗਰ ਕੌਂਸਲ ਨੂੰ ਵੀ ਚਾਹੀਦਾ
ਉਹ ਤੇ ਬਹੁਤ ਜ਼ਿਆਦਾ ਲੋੜ ਆ। ਅਸੀਂ ਇਸ ਚੀਜ਼ ਦੀ ਬਹੁਤ ਕਮੀ ਮਹਿਸੂਸ ਕਰਦੇ ਹਾਂ ਕਿ ਕੇਅਰ ਟੇਕਰ ਇੱਥੇ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਸੰਭਾਲ ਲਾਉਣਾ ਓਨਾ ਜ਼ਰੂਰੀ ਜਿੰਨਾ ਉਹਦੀ ਸੰਭਾਲ ਕਰਨੀ ਆ। ਸੋ ਅਸੀਂ ਆਪਣੇ ਲੈਵਲ ਤੇ ਜਿੰਨੀ ਕੁ ਸੰਭਾਲ ਕਰ ਸਕਦੇ ਉਹ ਤੇ ਕਰੀਦੀ ਆ, ਕੋਸ਼ਿਸ਼ ਵੀ ਕਰੀਦੀ। ਵੇਖੋ, ਅਸੀਂ ਟਰੀ ਗਾਰਡ ਵੀ ਲਿਆ ਕੇ ਆਪਣੇ ਕੋਲੋਂ ਪੈਸੇ ਖਰਚ ਕੇ ਸਾਰੀ ਕੋਲੈਬੋਰੇਸ਼ਨ ਕਰਕੇ ਦਰਖਤਾਂ ਦੇ ਸੰਭਾਲ ਵਾਸਤੇ ਜੰਗਲੇ ਵੀ ਲਾਉਂਦੇ ਆ, ਪਰ ਨਗਰ ਕੌਂਸਲ ਜੇ ਸਾਡਾ ਸਾਥ ਦੇਵੇ ਤੇ ਫੇਰ ਤੇ ਸੋਨੇ ਤੇ ਸੁਹਾਗਾ ਹੋ ਜੇ।
ਕੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਜੀ?
ਅਪੀਲ ਤੇ ਮੇਰੀ ਇਹੀ ਆ ਕਿ ਪਲੀਜ਼ ਦਰਖਤ ਲਾਓ, ਵਾਤਾਵਰਨ ਨੂੰ ਸੰਭਾਲੀਏ। ਵਾਤਾਵਰਨ ਦੀ ਸੰਭਾਲ ਆ ਤੇ ਸਾਡੀ ਜ਼ਿੰਦਗੀ ਦੀ ਸੰਭਾਲ ਆ। ਤੰਦਰੁਸਤੀ ਰੁੱਖਾਂ ਦੇ ਨਾਲ ਆ।